ਹਾਂ, ਉਹ ਬਸ।
ਆਪ ਹਾਂ
ਜਿਹੜਾ ਆਪ ਜੱਫਾ ਪਾਉਂਦਾ, ਅਸਲ 'ਚ ਆਪ ਨਹੀਂ ਕਰਦਾ, ਉਹ ਪ੍ਰੈਸ਼ਰ ਦੇ ਵਿੱਚ ਹੋਰ ਹੋਰ ਕਰ ਦਿੰਦੇ।
ਆਹੋ, ਦੁਨੀਆ ਦਾ ਮੰਨਦੇ ਹੀ ਆਉਣਾ ਤਾਂ ਹੈ ਜੀ।
ਮੰਨਦੇ ਨਹੀਂ, ਲਾਲੂ ਦੀ ਗੱਲ ਠੀਕ ਹੈ, ਕਹਿੰਦਾ ਹਮ ਪ੍ਰਧਾਨ ਬਣਾਤੇ ਹੈ, ਪ੍ਰਧਾਨ ਮੰਤਰੀ ਬਣਦੇ।
ਇਹ ਹੈ ਰਾਜਨੀਤੀ,
ਹਾਂ।
ਹੂੰ।
ਇਹ ਰਾਜਨੀਤੀ ਹੈ। ਕਦੇ ਰਾਜ ਆਪ ਨਹੀਂ ਕਰਨਾ।
ਹੂੰ।
ਤੁਹਾਡੇ ਗੂਠੇ 'ਚ ਤਾਕਤ ਚਾਹੀਦੀ, ਜਿਹਨੂੰ ਤਿਲਕ ਦੇ ਤਾਂ ਰਾਜ ਉਹ ਕਰੂ।
ਹੂੰ।
ਹਾਂ, ਅੰਗੂਠਾ ਹੀ ਤਾਕਤ ਚਾਹੀਦੀ ਹੈ।
ਬਸ ਤਾਕਤ ਗੂਠੇ 'ਚ ਆਪਣੇ 'ਚ ਰੱਖਣੀ ਹੈ,
ਕਰਾਉਣਾ ਕਿਸੇ ਨੇ।
ਕਰਾਉਣਾ ਦੂਏ ਆਪ ਨਹੀਂ ਕਰਨਾ। ਇਹ ਹੈ ਰਾਜਨੀਤੀ ਖਾਲਸੇ ਦੀ। ਯੁੱਧ ਨੀਤੀ ਇਹ ਹੈ ਕਿ ਸਮਾਂ ਦੇਖਣਾ,
ਹੂੰ।
ਵਕਤ ਜੇ ਵਿਚਾਰਦਾ ਨਹੀਂ ਤਾਂ ਬੰਦਾ ਨਹੀਂ ਹੈ। ਜਿਹੜਾ ਬੰਦਾ ਕਹੀਏ ਸੋਈ ਹੈ ਨਾ, ਵਕਤ ਨਹੀਂ ਵਿਚਾਰਦਾ, ਇਹ ਰਾਜਨੀਤੀ ਹੈ।
ਹੂੰ।
ਕਿਸ ਟਾਈਮ ਤੁਸੀਂ ਹਮਲਾ ਕਰਨਾ,
ਹੂੰ।
ਕਿਵੇਂ ਕਰਨਾ, ਕਿਹੋ ਜਿਹਾ ਕਰਨਾ,
ਹੂੰ।
ਸ਼ਬਦ ਕਰਨਾ, ਸਰੀਰਕ ਕਰਨਾ, ਸਰੀਰਕ ਨਹੀਂ ਕਰਨਾ,
ਹੂੰ।
ਚੁੱਪ ਵੀ ਕਰਨਾ, ਇਹ ਰਾਜਨੀਤੀ ਹੈ। ਕਈ ਵਾਰ ਅਗਲਾ ਬੋਲੀ ਜਾਂਦਾ, ਚੁੱਪੇ ਕਰ ਰਹਿੰਦੇ ਨੇ, ਜਵਾਬ ਹੀ ਨਹੀਂ ਦਿੰਦੇ।
ਹੂੰ।
ਕਈ ਵਾਰ ਹਮਲਾਵਰੇ ਰਹਿੰਦੇ ਨੇ, ਹਮਲਾਵਰੇ ਰਹਿੰਦੇ ਨੇ ਉੱਤੇ।
ਹਾਂ, ਇਹ ਵੀ ਬਾਣੀ ਦੀ ਵੀ ਇਹੀ ਚੱਲਦੀ ਆ। ਹੂੰ।
ਕਈ ਵਾਰ ਵਿਡਰਾਅ ਵੀ ਕਰ ਜਾਣ। ਦਸਮ ਪਾਤਸ਼ਾਹ ਬਾਹਰ ਜਾ ਕੇ ਨਹੀਂ ਲੜ ਰਹੇ, ਕਿਲੇ 'ਚ ਨੇ ਬੈਠੇ ਨੇ। ਕੀ ਡਰਦੇ ਨੇ ਉਹ?
ਨੀਤੀ ਹੈ।
ਨੀਤੀ ਹੈ, ਯੁੱਧ ਨੀਤੀ ਹੈ। ਯੁੱਧ ਨੀਤੀ 'ਚ ਵੀ ਪੂਰੇ ਨੇ, ਰਾਜਨੀਤੀ 'ਚ ਵੀ ਪੂਰੇ ਨੇ,
ਇਹ ਖੋਲਦੇ ਜੀ ਅੱਜ ਥੋੜੀ ਜਿਹੀ ਤੇ ਨਹੀਂ ਇਹ ਚੰਗੀ ਤਰ੍ਹਾਂ।
ਧਰਮ ਨੀਤੀ, ਧਰਮ ਨੀਤੀ।
ਆਹੋ, ਇਹ ਤਾਂ ਰੋਜ਼ ਚੱਲਦਾ ਹੀ ਹੈ ਇਹਦੇ ਵਿੱਚ ਨਾਲ ਫਲੋ ਤਾਂ।
ਧਰਮ ਨੀਤੀ 'ਚ ਵੀ ਪੂਰੇ ਨੇ।
ਹੂੰ। ਹੂੰ।
ਯੁੱਧ ਦੇ ਪ੍ਰੈਸ਼ਰ 'ਚ, ਮੌਤ ਦੇ ਪ੍ਰੈਸ਼ਰ 'ਚ, ਕਿਸੇ ਹੋਰ ਧਰਮ ਜਾਂਦੇ ਦੇ ਪ੍ਰੈਸ਼ਰ 'ਚ ਧਰਮ ਨਹੀਂ ਛੱਡਣਾ, ਧਰਮ ਨੀਤੀ ਹੈ।
ਕੀ?
ਪ੍ਰੈਸ਼ਰ 'ਚ ਆ ਕੇ ਧਰਮ ਛਡਾਵੇ ਜੇ ਕੋਈ, ਨਹੀਂ ਛੱਡਣਾ।
ਅੱਛਾ, ਇਹ ਧਰਮ ਨੀਤੀ।
ਧਰਮ ਨੂੰ ਕਿਵੇਂ ਫੈਲਾਉਣਾ ਹੈ,
ਹੂੰ।
ਇਹ ਧਰਮ ਨੀਤੀ ਹੈ। ਕਿਸ ਟਾਈਮ ਅਸੀਂ ਗੱਲ ਕਰਨੀ ਹੈ, ਮੈਦਾਨ 'ਚ ਆਉਣਾ,
ਹੂੰ।
ਕਿਸ ਟਾਈਮ ਸਾਡੇ ਕੋਲ ਹਥਿਆਰ ਪੂਰੇ ਨੇ, ਅਸੀਂ ਪਰ ਜੰਗ 'ਚ ਨਹੀਂ ਜਾਣਾ। ਜਾਣਾ ਕਦ ਹੈ,
ਹੂੰ।
ਹਮਲਾ ਕਦ ਕਰਨਾ।
ਹੂੰ।
ਇਹ ਇੱਕ ਮੈਂ ਸੰਨ ਛਿਆਹਠ 'ਚ ਗੱਲ ਸਾਡੀ ਉੱਥੇ ਸੀ ਦਮਦਮੇ,
ਹੂੰ।
ਛਿਆਹਠ ਦੀ ਗੱਲ ਹੈ। ਗੁਰਦੁਆਰਿਆਂ ਜਾਂ ਨੋਟਿਸ ਆਏ ਨੇ ਪਹਿਲੀ ਵਾਰ, ਜਿਹੜੇ ਗੁਰਦੁਆਰਿਆਂ ਦਾ ਰੌਲਾ ਸੀ, ਨੋਟਿਸ ਆਏ ਸੀ।
ਹੂੰ।
ਪੈਪਸੂ ਦੇ ਗੁਰਦੁਆਰੇ ਸਾਡੇ ਕੋਲ ਰਹਿ ਗਏ ਸੀ ਨਾ, ਗੁਰਦੁਆਰਾ ਪੰਜਾਬ ਸੀ, ਪੈਪਸੂ ਨਹੀਂ ਸੀ।
ਹੂੰ।
ਪੈਪਸੂ ਦੇ ਗੁਰਦੁਆਰੇ ਦਾ ਸਾਡੀ ਜਾਇਦਾਦ ਸਾਡੇ ਕੋਲ ਸੀ।
ਹੂੰ।
ਪੈਪਸੂ ਟੁੱਟ ਗਿਆ ਛਪੰਜਾ 'ਚ।
ਹੂੰ।
ਇਹਨਾਂ ਨੇ ਫਿਰ ਉਹਤੇ ਕੁਝ ਸਾਲ ਬਾਅਦ ਸ਼ਾਇਦ ਸਨ ਪੈਂਹਠ ਛਿਆਹਠ ਚ ਛਿਆਹਠ 'ਚ ਸ਼ਾਇਦ ਨੋਟਿਸ ਆਏ ਹਾਈ ਕੋਰਟ ਦੇ
ਹੂੰ।
ਇਹ ਗੁਰਦੁਆਰੇ ਬਾਰੇ ਵੀ ਸਾਨੂੰ ਪੰਥ ਨੂੰ ਗੁਰਦੁਆਰੇ ਮਿਲਣੇ ਚਾਹੀਦੇ ਨੇ, ਗੁਰਦੁਆਰਾ ਪੰਜਾਬ ਬਣਿਆ ਹੈ। ਇਹ ਕਹਿੰਦੇ ਸੀ ਵੀ ਅਸੀਂ ਨੋਟਿਸਾਂ ਦਾ ਜਵਾਬ ਨਹੀਂ ਦੇਣਾ, ਸੰਤਾ ਸਿੰਘ ਕਹਿੰਦਾ।
ਹੂੰ।
ਉਦੋਂ ਨਹੀਂ, ਮੇਰਾ ਖਿਆਲ ਹੈ ਤਰੇਹਠ ਦੀ ਗੱਲ ਹੈ ਸ਼ਾਇਦ, ਕਿ ਪ੍ਰਤਾਪ ਸਿੰਘ ਕੈਰੋਂ ਜਿਉਂਦਾ ਸੀ, ਚੌੜ 'ਚ ਮਰਿਆ ਨਾ, ਤਰੇਹਠ ਦੀ ਗੱਲ।
ਹੂੰ। ਹੂੰ।
ਤਾਂ ਰੌਲਾ ਪਾਤਾ ਨੇ ਸਾਰਿਆਂ ਨੂੰ, ਆਪਾਂ ਜਵਾਬ ਨਹੀਂ ਦੇਣਾ, ਇਹ ਗੈਰ ਕਾਨੂੰਨੀ ਗੱਲ ਸੀ। ਫਿਰ ਉੱਥੇ ਮੈਂ ਕਿਹਾ ਵੀ ਇਹ ਗੱਲ ਗਲਤ ਹੈ। ਸਾਡੇ ਉਹ ਕਾਨਫਰੰਸ ਜੀ ਹੋਈ, ਮਤਲਬ ਆਪਸ ਵਿੱਚ ਹੀ ਮੀਟਿੰਗ ਹੋਈ ਦਮਦਮੇ। ਮੀਟਿੰਗ ਦੇ ਵਿੱਚ ਮੈਂ ਗੁਰਦੁਆਰਾ ਪੜ੍ਹਿਆ, ਪੜ੍ਹ ਕੇ ਦੇਖ ਕੇ ਮੇਰੇ ਤੇ ਹੀ ਸਾਰੇ ਕਹਿੰਦੇ ਵੀ ਤੂੰ ਇਹਦਾ ਕੋਈ ਹੱਲ ਕੱਢ, ਤੇ ਜਾਣ ਕੇ ਲੜਾਈ ਕਰਾਉਣਾ ਚਾਹੁੰਦਾ ਸੰਤਾ ਸਿੰਘ, ਵੀ ਲੜਾਈ ਕਰਕੇ ਫਿਰ ਮਤਲਬ ਹੈ ਇਹ ਸੁਬਾਹ ਸ਼ੁਰੂ ਤੇ ਵਿਸ਼ਵਾਸ ਨਹੀਂ ਸੀ ਇਹਦਾ ਵੀ ਸਰਕਾਰ ਨਾਲ ਕਲੇਸ਼ ਪਾਉਣਾ ਚਾਹੁੰਦਾ। ਖੈਰ ਉਹ ਅਸੀਂ ਫੈਸਲਾ ਇਹ ਹੋਇਆ ਵੀ ਸਾਡੀ ਲੜਾਈ ਫਿਰ ਕਾਂਗਰਸ ਸਰਕਾਰ ਨਾਲ ਹੋਊਗੀ, ਨੋਟਿਸ ਹਾਈ ਕੋਰਟ ਦੇ, ਸਰਕਾਰ ਸਾਡੀ ਹੈ।
ਹੂੰ। ਹੂੰ।
ਸਰਕਾਰ ਜੇ ਅਸੀਂ ਨੋਟਿਸਾਂ ਦਾ ਜਵਾਬ ਨਹੀਂ ਦਿੰਦੇ ਤਾਂ ਮਤਲਬ ਇੱਕ ਤਰਫਾ ਕਾਰਵਾਈ ਹੋਊ ਸਾਡੇ ਖਿਲਾਫ,
ਹੂੰ।
ਕਬਜ਼ਾ ਦੇਣਾ ਦਵਾਉਣਾ ਹੋਊਗੀ ਪੁਲਿਸ, ਹਾਈ ਕੋਰਟ ਦਾ ਹੋਊਗਾ ਹੁਕਮ, ਲੜਾਈ ਤਾਂ ਸਰਕਾਰ ਨਾਲ ਹੋਊਗੀ ਸਾਡੀ, ਫਿਰ ਸਰਕਾਰ ਸਾਡੀ ਹੈ।
ਹੂੰ।
ਤਾਂ ਉਹ ਯੁੱਧ ਨੀਤੀ ਕਿੱਥੇ ਦੀ ਹੈ ਜਿਹੜੀ ਕਹਿੰਦੀ ਹੈ ਅਸੀਂ ਦੁਸ਼ਮਣ ਦੋਏ ਮਿੱਤਰ ਦੁਸ਼ਮਣ ਹੋ ਜਾਈਏ?
ਦੋਵੇਂ ਆਪਣੇ ਹੀ।
ਇਹ ਤਾਂ ਯੁੱਧ ਨੀਤੀ ਕਹਿੰਦੀ ਨਹੀਂ ਇਹ ਗੱਲ, ਯੁੱਧ ਨੀਤੀ ਨਹੀਂ ਇਹ ਗੱਲ ਕਹਿੰਦੀ, ਨਾ ਰਾਜਨੀਤੀ ਇਹ ਗੱਲ ਕਹਿੰਦੀ।
ਹਾਂ, ਦੋਵੇਂ ਮਿੱਤਰ ਦੁਸ਼ਮਣ ਹੋ ਗਏ।
ਉਹਨਾਂ ਦੀ ਯੁੱਧ ਨੀਤੀ ਔਰ ਰਾਜਨੀਤੀ ਦੋਵੇਂ ਕਾਮਯਾਬ ਹੋ ਗਈ ਅਕਾਲੀਆਂ ਦੀ। ਇਹ ਨਹੀਂ ਆਪਾਂ ਕਰਨਾ, ਨੋਟਿਸਾਂ ਦਾ ਜਵਾਬ ਦੇਣਾ, ਵੀਹ ਸਾਲ ਨਹੀਂ ਕੇਸ ਮੁੱਕਦਾ। ਸਟੇਜਾਂ ਤੇ ਤੁਸੀਂ ਕਹਿੰਦੇ ਰਹੋ ਵੀ ਜੇ ਸਰਕਾਰ ਨੇ ਸਾਡੀ ਗੱਲ ਨਾ ਸੁਣੀ ਫਿਰ ਸਾਡਾ ਤਲਵਾਰਾਂ ਦੇ ਮੁੱਠਿਆਂ ਤੇ ਹੱਥ ਆ ਜਾਊਗਾ। ਤਾਕਤ ਵੀ ਇਕੱਠੀ ਕਰੋ, ਪਬਲਿਕ ਦੇ ਵਿੱਚ ਵੀ ਜਾਓ, ਤਾਕਤ ਸਾਡੇ ਕੋਲ ਕੀ ਹੈ?
ਹੂੰ।
ਕਾਹਦੇ ਨਾਲ ਲੜੋਗੇ ਤੁਸੀਂ? ਕਾਹਦੇ ਨਾਲ ਲੜ ਲਓਗੇ ਸਰਕਾਰ ਨਾਲ? ਖੈਰ ਗੱਲਾਂ ਕਹਿ ਕੇ ਮੈਂ ਬਹਿ ਗਿਆ। ਇਹਨਾਂ ਦੀ ਸਾਰੀ ਮਿਸ ਹੋ ਗਈ ਪ੍ਰੋਗਰਾਮ। ਜੋ ਇਹਨੇ ਪ੍ਰਚਾਰ ਕੀਤਾ ਸੀ ਦੋ ਤਿੰਨ ਮਹੀਨੇ, ਨੋਟਿਸ ਪਹਿਲਾਂ ਦੇ ਆਏ ਹੋਏ ਸੀ, ਤਾਂ ਸਾਰਾ ਠਿੱਸ ਹੋ ਗਿਆ। ਦੋ ਮਿੰਟ 'ਚ ਠਿੱਸ ਕਰਤਾ।
ਹੂੰ।
ਤਾਂ ਲੱਗਦਾ ਸੀ ਮੇਰੇ ਨਾਲ ਇਹ ਸੰਤਾ ਸਾਹਿਬ ਥੋੜੀ ਲੱਗਦਾ ਸੀ, ਸਾਰਾ ਠਿੱਸ ਕਰਤਾ ਪੰਜ ਮਿੰਟ 'ਚ ਮੈਂ ਇਹਦਾ ਪ੍ਰੋਗਰਾਮ, ਸਾਰੇ ਚੁੱਪ ਕਰ ਗਏ। ਬਾਬਾ ਜੈ ਸਿੰਘ ਦਾ ਦੋ ਵਜੇ ਜਵਾਬ ਇਹਦਾ।
ਹੂੰ।
ਪਹਿਲਾਂ ਕੋਈ ਨਾ ਉੱਠਿਆ, ਇਹਨਾਂ ਨੇ ਉੱਠ ਕੇ ਕਹਿ ਜੀ ਅਸੀਂ ਦੇਖਾਂਗੇ ਜਾਂ ਅਕਾਲੀ ਕਬਜ਼ਾ ਲੈਣ ਆਉਣਗੇ, ਸਾਨੂੰ ਇਹਨਾਂ ਨੇ ਵੰਗਾਰਿਆ, ਇਹ ਕੀਤਾ, ਉਹ ਕੀਤਾ, ਫਲਾਣਾ ਕੀਤਾ, ਢਿਮਕਾ ਕੀਤਾ। ਸਾਰੇ ਚੁੱਪ ਕਰ ਗਏ, ਕੋਈ ਵੀ ਨਾ ਬੋਲਿਆ। ਜਥੇਦਾਰ ਕਹਿੰਦਾ ਗੱਲ ਸੁਣ ਲਓ, ਹੁਣ ਤੁਸੀਂ ਚੁੱਪ ਕਰਕੇ ਬੈਠੇ, ਇੱਕ ਦੂਜੇ ਨੂੰ ਨਹੀਂ ਦੇਖਦੇ। ਕੱਲ੍ਹ ਨੂੰ ਜਾਂ ਮੋਰਚਾ ਲੱਗ ਜਾਣਾ, ਹੁਣ ਹੋ ਜਾਣੀ ਅਰਦਾਸ, ਅਸੀਂ ਤਾਂ ਅਟਲ ਹੋ ਕੇ ਪਹਾੜ ਵਾਂਗ ਉੱਥੇ ਖੜੇ ਰਹਿਣਾ, ਜੋ ਮਰਜ਼ੀ ਹੋ। ਤੁਸੀਂ ਸਾਨੂੰ ਪਤਾ ਜਿਹਨੇ ਜਿਹਨੇ ਇੱਥੇ ਖੜਨਾ ਔਰ ਭੱਜਣਾ, ਉੱਥੇ ਜਾ ਕੇ ਨਾ ਤੰਬੂਆਂ 'ਚ ਫਿਰ ਕਿ ਉਹ ਐਂ ਕਰ ਲਿਆ, ਐਂ ਕਰ ਲਿਆ। ਜਿਹਨੇ ਗੱਲ ਕਰਨੀ ਹੁਣ ਕਰ ਲਓ, ਅਰਦਾਸ ਤੋਂ ਪਹਿਲਾਂ ਪਹਿਲਾਂ ਟਾਈਮ ਲੈ ਲਓ, ਸੋਚ ਲਓ ਕੱਲ੍ਹ।